पत्रकार मी आयोजन सारे झंडे उपर करलो तेरने आवाज देणी ਮਾਫ ਕਰੋ ਇਸ ਦੇ ਪ੍ਰੋਟੋਕੋਲ ਤੋਂ ਜਿਹੜੀ ਆ ਉਹ ਅੱਜ ਹੋ ਰਹੀ ਆ ਤੇ ਅਸੀਂ ਇਹਨਾਂ ਨੂੰ ਇਹਨਾਂ ਨੂੰ ਬਾਈਕ ਦੇ ਦੇਵੇ ਉਹ ਵੀ ਥੋੜਾ ਜਿਹਾ ਬਾਈਕ ਵੀ ਥੋੜੀ ਜਿਹੀ ਪਿੱਛੇ ਜਾ ਕੇ ਦੇ ਕਿਉਂਕਿ ਜਿਹੜਾ ਇੱਥੇ ਬੋਲ ਰਿਹਾ ਜਦੋਂ ਤੁਸੀਂ ਵੀ ਨਾਲ ਬੋਲ ਰਹੇ ਹੋ ਬੋਲਣ ਵਾਲੇ ਕੀਆ ਸੋਚਦਾ ਵੀ ਮੈਂ ਗਲਤ ਕਰ ਲਿਆ ਸਾਜੀ ਜਿਹੜੀ ਜਾਗਤ ਆਉਂਿਆ ਇਹ ਕਰਕੇ ਸੋਚੀਏ ਇਹ ਕਾਸੀ ਮੂਡ ਪੈ ਗਿਆ ਸਰ ਜੀ ਮਾਫ ਸਾਲੋ ਜੋ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰਨਦੀਆਂ ਨੇ ਮੈਂ ਕਿਹੜਾ ਰੱਖ ਰਖਾਲ ਲੈਣ ਦੇਣਾ ਨਾ ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਵਾ ਸਰਕਾਰ ਇਹਨਾਂ ਨੂੰ ਆਪਣੇ ਹੱਥੋਂ ਛੱਡਣ ਦੀ ਤਿਆਰੀ 'ਚ ਬੈਠੀ ਆ ਕਿਉਂਕਿ ਪਿਛਲੇ ਦਿਨ 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਭੰਗ ਕਰਤੀਆਂ ਮਾਰਕੀਟ ਕਮੇਟੀਆਂ ਭੰਗ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟਸ ਮੇਟੀ ਇੱਕ ਬਟਾਲਾ ਮਾਰਕੀਟ ਤੋਂ ਮੇਕੀ ਆ ਉਹ ਤੇ ਕਿੰਨਾ ਮੰਡੀ ਸਿਸਟਮ ਆ ਇੱਕ ਬਟਾਲੇ ਦੀ ਪੱਕੀ ਮੰਡੀ ਆਉਂਦੀ ਫਤੇਗੜ ਦੀ ਆਉਂਦੀ ਡੇਰਾ ਕਲਾਂ ਔਰ ਠੀਕ ਆ ਜਿਹੜੀਆਂ ਕੱਚੀਆਂ ਮੰਡੀਆਂ ਨੇ ਜਦਾਂ ਨਸ਼ਰੇ ਦੀ ਹੋ ਗਈ ਵਡਾਲਾ ਗਰੰਟੀਆਂ ਦੀ ਗਾਦੀਆਂ ਦੀ ਮੰਡੀਆਂ ਹੋ ਗਿਆ ਇੱਕ ਮਾਰਕੀਟ ਕਮੇਟੀ ਭਾਂਗੋ ਨਾ ਕਿੰਨਾ ਮੰਡੀ ਸਕਦਾ ਜਿਹੜਾ ਖਤਮ ਹੋ ਜਾਣਾ ਸੀ ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲਾਂ ਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਕੋਸ਼ਿਤ ਕਰ ਦਿੱਤਾ ਗਿਆ ਵਾ ਜਿਹੜਾ ਸਰਕਾਰੀ ਕਦਮ ਹੁੰਦਾ ਕਦੀ ਮਾਰਕੀਟ ਯਾਰਡ ਕੋਸ਼ਿਤ ਨਹੀਂ ਹੁੰਦਾ ਤੁਸੀਂ ਫੰਡ ਸੱਤ ਦੇ ਸਰਕਾਰੀ ਕਦਮ ਵੇਖ ਲਓ ਰਿਅਰ ਹਾਊਸ ਦੇ ਵੇਖ ਲਓ ਐਫਸੀ ਦੇ ਵੇਖ ਲਓ ਜਿਹੜੇ ਪਹਿਲੇ ਨੇ ਉਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਵੇਚਦਾ ਮਾਲ ਮੰਡੀ ਚੋਂ ਚੋਕ ਕੇ ਉਥੇ ਲੱਗਦਾ ਸੀ ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਕੋਸ਼ਿਸ਼ ਕਰਤਾ ਵਾ ਵਾਪਸ ਕਰਨਾ ਇਸ ਨੂੰ ਵੀ ਵਾਪਸ ਹੋ ਜਾਂਦਾ ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ ਅਜੇ ਵੀ ਜਿਹੜੀਆਂ ਵਿੱਚੋਂ ਕੁਝ ਮੰਡੀਆਂ ਨੇ ਨਾ ਉਹ ਭੰਗ ਕੇ ਕਿਹਾ ਜਿੱਦਾਂ ਨਾ ਸ਼ਹਿਰੀ ਦੀ ਮੰਡੀ ਭੰਗਾ ਉਹ ਨਹੀਂ ਹੈ ਨਾ ਇਹ ਦੁਬਾਰਾ ਡੀਸੀ ਇਹਨਾਂ ਨੇ ਹੁਕਮ ਦਿੱਤਾ ਵੀ ਚੱਲਣਗੀਆਂ ਇਸ ਕਰਕੇ ਇਹ ਜਿਹੜਾ ਸਟੇਟਸ ਹਾਲੋਂ ਬਾਅਦ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਆਵੇ ਕੀ ਹੋਇਆ ਇਹ ਨਾਲ ਰਜਿਸਟਰ ਚੜਿਆ ਹੋਇਆ ਲੇਕਿਨ ਜਿਹੜਾ ਫ੍ਰੀ ਦਾਸੂ ਮਿਲਦਾ 80 ਕਰੋੜ ਨੂੰ ਉਹ ਬਿਲਕੁਲ ਨਹੀਂ ਮਿਲਦਾ। ਤੁਸੀਂ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤੇ ਸਰਕਾਰ ਕਿਵੇਂ ਦਊਗੀ ਫ੍ਰੀ? ਸਰਕਾਰ ਨੇ ਬਿਲਕੁਲ ਨਹੀਂ ਦੇਣਾ। ਸਰਕਾਰ ਦੇ ਪਿੱਛੇ ਸਟੇਮ ਲਿਆ ਲੈਂਦੀ ਹੋਈ ਆ ਉਹ ਪਿਛੇ ਲਗਾਈ ਹੋਈ ਆ ਕਿ 2 ਰੁਪਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਣਕ ਲੈਂਦੇ ਹੋ ਉਹ ਤੁਹਾਡੇ ਖਾਤੇਆਂ 'ਚ 200 ਰੁਪਏ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਓ। ਜੇ ਤੁਸੀਂ ਆਟਾ ਲੈਣ ਜਾਣਗੇ ਦੁਕਾਨ 'ਤੋਂ ਆਟਾ 50 60 ਰੁਪਏ ਮਿਲਦਾ ਫਿਰ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਕ ਵੀ ਵਿੱਚੋਂ ਲਾਵੇ ਇਸ ਕਰਕੇ ਉਹ ਮੁੱਖ ਮਰੀਦਾ ਸ਼িকার ਹੁੰਦੇ ਨੇ ਲੋਕ ਬਹੁਤ ਸਾਰੇ ਇਹਦੇ ਦਾ ਮੇਨ ਮਕਸਦ ਇਹ ਹੈ ਕਿ ਇਹਨਾਂ ਸੈਲੂਆਂ ਦਾ ਕੋਈ ਪੰਗਾ ਹੱਲ ਕੀਤਾ ਜਾਏ ਕਿਉਂਕਿ ਸਰਕਾਰ ਜਦੋਂ ਮਰਜ਼ੀ ਚਾਹੁੰਦੀ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਤੇ ਚਲਾਉਣ ਦੀ ਕੋਸ਼ਿਸ਼ ਕਰ ਦਿੰਦੀ ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਆ ਫਿਰ ਇਹਨੂੰ ਵਾਪਸ ਲੈ ਲੈਂਦੇ ਨੇ ਹੁਣ ਫੇਰ ਇਹਨਾਂ ਵਾਪਸ ਲੈ ਲਿਆ ਔਰ ਇਹਦਾ ਕੋਈ ਪੱਕਾ ਹਾਲੇ ਜਾ ਕੇ ਸਰਕਾਰੇ ਕੋ ਆਪਣੇ ਕੰਟਰੋਲ ਚ ਲਾਵੇ ਜੇ ਸਰਕਾਰ ਕੰਟਰੋਲ ਚ ਨਹੀਂ ਲੈਂਦੀ ਇਹ ਪਧਰੇ ਹੀ ਕਰਨੇ ਪੈਣਗੇ ਫਿਰ ਹੋਰ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ ਫਿਰ ਕੀ ਕਰੀਏ ਆ ਠੀਕ ਹੀ ਲੱਗਦਾ ਹੈ ਇਹ ਇੱਕ ਮੀਜ਼ੀ ਕਰਨ ਮਨ ਲਾ ਕੇ ਇਸੇ ਦਾ ਨੁਕਸਾਨ ਹੋ ਸਕਦਾ ਬਿਲਕੁਲ ਬਹੁਤ ਵੱਡਾ ਨੁਕਸਾਨ ਹੈ ਇਸੇ ਕਰਕੇ ਤੇ ਕਈ ਸਾਰੇ ਲੋਕ ਤੋਂ ਕਿਉਂਕਿ ਇਹਦਾ ਜਿਹੜਾ ਨੁਕਸਾਨ ਹੈ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ ਐਨਾ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ ਹੈ ਕਿਉਂਕਿ ਜਿੱਤਰਾ ਉਹਨ ਵੇਚ ਲੋ ਹਿਮਾਚਲ ਚ ਨਸੀਬ ਕਰੀਦੇ 200 ਰੁਪਏ ਖਰੀਦ ਕੇ 200 ਰੁਪਏ ਵੇਚੇ ਆਮ ਲੋਕਾਂ ਨੂੰ ਮਹਿੰਗੇ ਮਿਲੇ ਸਾਨੂੰ ਤੇ ਕਿਸਾਨ ਤੇ ਕਿਸਾਨ ਤੇ ਸਭ ਕੋ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ ਉਹਨਾਂ ਨੂੰ ਸਮਝਣ ਦੀ ਲੋੜ ਆ ਕਿਉਂਕਿ ਆੜਤੀਏ ਖਤਮ ਹੋਣੇ ਆ ਲੇਬਰ ਜਿਹੜੀ ਮੰਡੀਆਂ ਚ ਖਤਮ ਹੋਣੀਆਂ ਜਿਹੜੀਆਂ ਛੋਟੀਆਂ ਬਕਾਨਾਂ ਮੰਡੀਆਂ ਚਲਦੀਆਂ ਉਹ ਖਤਮ ਹੋਣੀਆਂ ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਿੱਥੋਂ ਤੇ ਸਾਨੂੰ ਤੇ ਇਹ ਨੁਕਸਾਨ ਨਾ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਆ ਕਈ ਵਾਰ ਗੱਲ ਹੋਈ ਇਹਨਾਂ ਡਾਕਟਰਾਂ ਨਾਲ ਉਹ ਕਹਿੰਦੇ ਕਿ ਤੁਹਾਨੂੰ ਕੀ ਨੁਕਸਾਨ ਆ ਦੇਖੋ ਵੱਡਾ ਨੁਕਸਾਨ ਤੇ ਆ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫਿਰ ਆਪਾਂ ਕਿਹਨੂੰ ਪੁੱਛਾਂ ਉਹ ਪੰਜਾਬੀ ਦੀ ਸਿੱਧੀ ਗੱਲ ਕਿਹੜੀ ਮਾਨੂਮਾਸੀ ਕਵਾਂਗੇ ਜਦੋਂ ਸਰਕਾਰੀ ਵਿੱਚੋਂ ਨਿਕਲ ਗਈ ਤੇ ਅਸੀਂ ਕਿੱਥੇ ਕਿੱਥੇ ਜਾ ਕੇ ਹੁਣ ਮਿਲਣਾ ਦਾ ਦੇਖੋ ਕੀ ਹਾਲ ਆ ਉੱਤੇ ਲਾਈਨਾਂ ਲੱਗਦੀਆਂ ਵਾ ਨੰਮੀਆਂ ਲੰਮੀਆਂ ਲਾਈਨਾਂ ਤੇ ਯਾਰ ਕਹਿੰਦਾ ਕਿੰਨੇ ਕਿੰਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫਿਰ ਕਿਤੇ ਆਪਣਾ ਗੰਨਾ ਉੱਥੇ ਸੁੱਟ ਕੇ ਆਉਂਦੇ ਆ ਇਹੋ ਜਿਹਾ ਲੈਥੇ ਹੋ ਜਣਾ ਬਹੁਤ ਲੰਮੀਆਂ ਲਾਈਨਾਂ ਨੇ ਇਹ ਹਜੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ ਇਹ ਜਿਹੜੀ ਕੀ ਕਰਨੇ ਬਣਾਏ ਗਏ ਨੇ ਉਹ ਤੇ ਬਹੁਤ ਲੰਬੀਆਂ ਲੈਣਾ ਲੱਗ ਜਾਣੀਆਂ ਮਹੀਨਾ-ਮਹੀਨਾ ਵਾਰੀ ਨਹੀਂ ਆਉਣੀ ਲਾਉਣ ਦੀ ਵਾਰੀ ਨਹੀਂ ਆਉਣੀ ਫਿਰ ਉਸ ਤੋਂ ਬਾਅਦ ਜਿਹੜਾ ਇਹਦੀ ਪੇਮੈਂਟ ਹੈ ਪੇਮੈਂਟ ਜੋ ਮਿਲਨ ਵਾਲੇ ਹਾਲ ਕਰਦੇ ਆ ਉਹੀ ਕਿਸਾਨਾਂ ਦਾ ਹਾਲ ਹੋਣਾ ਜਦੋਂ ਮਰਜ਼ੀ ਹੋਏਗੀ ਦੇਣਗੇ ਅਜੇ ਤੱਕ ਦੋ-ਦੋ ਸਾਲ ਬਾਅਦ ਵੀ ਨਹੀਂ ਦਿੰਦੇ ਉਹ ਵੀ ਲੜਨਾ ਪੈਂਦਾ ਹੈ ਲੜ ਕੇ ਤੇ ਫਿਰ ਲੈਣੀ ਪੈਂਦੀ ਹੈ ਸਾਨੂੰ ਉਹੀ ਹਾਲ ਜਿਹੜਾ ਇੱਕੇ ਹੋਣਾ ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ ਪਰ ਇਹਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ ਹੈ ਕਿਉਂਕਿ ਇੱਥੇ ਕਣਕ ਇੱਥੇ ਉਹ ਚੀਜ਼ ਜਾਣੀ ਹੈ ਕਿ ਜਿਹੜੀ ਆਮ ਗਰੀਬ ਲੋਕਾਂ ਦੇ ਬੰਦੇ ਨੂੰ ਜ਼ਰੂਰਤ ਹੈ ਮੈਂ ਦੇਖਣ ਗਿਆ ਇੱਕ ਦਿਨ ਕਿ ਇਹਨੇ ਵੀਡੀਓ ਪਾਈ ਸੀ ਇੱਕ ਬੱਚੀ ਛੋਟੀ ਸੀ ਪਾਣੀ ਦੇ ਵਿੱਚ ਪੀਂ ਕੇ ਰੋਟੀਆਂ ਖਾ ਰਹੀ ਇਹਨਾਂ ਨੂੰ ਢੋਖਾ ਆ ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ ਤੇ ਉਹ ਰੋਟੀ ਪਾਣੀ ਚ ਭੇ ਨਮੀ ਲੱਪਣੀ ਹੁੰਦਾ